ਡੇਰਾਬਾਬਨਾਨਕ ਵਿੱਚ ਇੱਕ ਔਰਤ ਦੀ ਪਾਣੀ ਵਿੱਚ ਡੁੱਬਣ ਨਾਲ ਹੋਈ ਮੌਤ ਡੇਰਾਬਾਬਨਾਨਕ ਦੇ ਪਿੰਡ ਖੋਦੇਪੇਟ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਜੋ ਆਪਣੇ ਘਰ ਤੋਂ ਗੋਤਰਾ ਸਹਿ ਵਿੱਚ ਆਪਣੇ ਬੇਜੁਰਾ ਭਰਾ ਦੇ ਨਾਲ ਆਈ ਸੀ ਕੁਲਵਿੰਦਰ ਕੌਰ ਦੀ ਉਮਰ ਕਰੀ 45 ਸਾਲ ਦਾ ਸੀ ਜਾ ਰਹੀ ਹੈ ਪਾਣੀ ਜ਼ਿਆਦਾ ਸੀ ਜਦੋਂ ਘਰ ਵਾਪਸ ਜਾਣ ਲੱਗੀ ਤਾਂ ਸੜਕ ਤੋਂ ਪੈਰ ਤਿਲਕਣ ਨਾਲ ਇੱਕ ਪੜੀ ਦੇ ਵਿੱਚ ਜਾ ਡੇਗੀ ਜਿੱਥੇ ਪਾਣੀ ਜ਼ਿਆਦਾ ਸੀ ਅਤੇ ਡੁੱਬਣ ਕਾਰਨ ਕੁਝ ਦੂਰੀ ਤੱਕ ਰੁੜਦੀ ਗਈ ਕੁਲਵਿੰਦਰ ਕੌਰ ਨੂੰ ਸਥਾਨਕ ਲੋਕਾਂ ਨੇ ਦੇਖਿਆ ਤਾਂ ਉਸ ਨੂੰ ਬਾਹਰ ਕੱਢਿਆ ਪਰ ਜਦੋਂ ਕੁਲਵਿੰਦਰ ਕੌਰ ਨੂੰ ਹਸਪਤਾਲ ਚ ਆਇਆ ਗਿਆ ਤਾਂ ਉੱਥੇ ਉਸ ਨੂੰ ਮਿਰਤ ਕਰਾ ਦੇ ਦਿੱਤਾ ਗਿਆ ਕੁਲਵਿੰਦਰ ਕੌਰ ਦੇ ਭਰਾ ਤੇ ਸਥਾਨਕ ਲੋਕਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਗੁਰਦੁਆਰਾ ਸਾਹਿਬ ਚਾਈ ਸੀ ਪਾਣੀ ਵਧਨ ਕਰਕੇ ਕੁਝ ਸਮਾਂ ਉੱਥੇ ਰੁਕਣਾ ਪਿਆ ਪਰ ਕੁਲਵਿੰਦਰ ਕੌਰ ਜਦੋਂ ਘਰ ਵਾਪਸ ਜਾਣ ਲੱਗੀ ਤਾਂ ਉਸ ਦਾ ਪੈਰ ਤਿਲ ਗਿਆ ਔਰ ਖੇਤਾਂ ਵਿੱਚ ਡੁੱਬਣ ਦੇ ਨਾਲ ਉਸ ਦੀ ਮੌਤ ਹੋ ਗਈ ਮੈਂ ਨਾ ਗੰਗੀਜ਼ੋਂ ਮੈਂ ਆ ਰਹਾ ਹਾਂ ਕਿਹੜਾ ਪਿੰਡ ਹੈ ਪਿੰਡ ਮੇਦਾ ਖੋਦੇ ਬੇਟਾ ਇੰਜੇ ਦੇ ਦਿਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ ਕਿਵੇਂ ਹੋਈ ਮੈਂ ਇਹ ਕਹ ਕੇ ਤੁਰੀ ਜਾਂਦੀ ਮੈਂ ਮਦਦ ਉਹਨੇ ਐਮਪੀ ਟਾਈਮ ਚੱਕਦਾ ਵੀ ਨਾ ਜਾ ਨਾ ਜਾ ਤੇ ਮੈਂ ਮਾ ਮੁਟੀ ਇੰਦੇ ਵਾਇ ਮਾ ਬਾਜਾ ਮਾਰੇ ਪਿਛਾ ਚੱਲੀਏ ਆਪਾਂ ਅੱਜ ਬਿਠੇ ਚੰਗੇ ਭਰੇ ਬਿਠੇ ਆ ਤੇ ਨਹੀਂ ਰੁਗੀ ਇਹ ਕਹੇ ਇਹ ਮੁੜ ਰੁਗੀ ਆ ਪਾਣੀ ਜਿਆਦਾ ਹੈ ਮਾ ਬਚਾਓ ਪਾਣੀ ਜਿਆਦਾ ਹੈ ਪਾਣੀ ਤੋਂ ਹੋਰ ਜਿਆਦਾ ਪਾਣੀ ਪਾਣੀ ਮੈਂ ਜਨੇ ਦਾ ਪਾਣੀ ਆ ਮੈਂ ਆਹ ਕੋਰ ਚ ਲਿਆ ਕੀ ਨਾ ਕੀ ਦਾ ਨਾ ਕੀ ਨਾ ਕਲੀਨਰ ਹੋ ਰਿਹਾ ਇੱਥੇ ਤੁਹਾਡੇ ਕੋ ਰਹਿੰਦੇ ਹਾਂ ਜੀ ਇੱਥੇ ਜੇ ਬੰਦ ਕਰਦੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਓਏ ਮੰਗ ਕਰਦੇ ਆ ਕਿ ਇਹੋ ਜਿਹੀ ਬੀਬੀ ਇਹ ਬਾਜਾਂ ਦਿੱਤੀ ਉਹ ਮੈਂ ਰੋਜ਼ ਪਾਣੀ ਪੱਕਾ ਡੇਂਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜੀ ਜਿਹੜੇ ਬਜ਼ੁਰਗ ਮਾਤਾ ਦੇ ਹੋਈ ਡੈਥ ਕਿਵੇਂ ਹੋਈ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁੜ ਕੇ ਪਾਣੀ ਦਾ ਵਹਾਇਆ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ ਤੇ ਇਹਨਾਂ ਦਾ ਨਾਲ ਬ੍ਰਦਰ ਹੀ ਤੇ ਅਜੇ ਥੋੜਾ ਜਿਹਾ ਗਾਂ ਹੀ ਹੋਏ ਨੇ ਇਥੋਂ ਅੱਡੇ ਤੋਂ ਥੋੜਾ ਜਿਹਾ ਗਾਂ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਦਾ ਪੈਰੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਉੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ ਫੁਰਕੇ ਇੱਥੇ ਗੁਰਦਰਾ ਸਾਹਿਬ ਲਿਆਂਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਰੇਗੜ ਖੜਿਆ ਵਾ ਆਪਣੇ ਗੁਰਦਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮਖਸ ਸਿੰਘ ਜੀ ਉਹਨਾਂ ਨੇ ਗੱਡੀ ਮੈਂਟਨੈਂਸ ਦਿੱਤੀ ਆਪਣੀ ਫਦੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮਰਤਕ ਕਰਾਰ ਦਿੱਤਾ ਇਹਨੂੰ ਕਿ ਨਹੀਂ ਇਹ ਖਤਮ ਹੋ ਗਿਆ ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੋੜਿਆ ਦੇਖੋ ਇੱਥੋਂ ਸਵੇਰੇ ਸਵੇਰੇ ਹੋਣਾ ਫਦੇਗੜ ਗਈ ਫਰੇਗੜ ਆਈ ਐ ਇੱਥੇ ਗੁਰਦਾਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ ਇੱਧਰ ਕੰਮ ਮਾਰ ਕੇ ਵੇਖ ਲੋ ਐ ਐਸ ਡੀ ਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ ਪਰ ਮੁਲਾਜ਼ਮ ਇਥੇ ਕੋਈ ਨਹੀਂ ਆ ਗਿਆ ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਕਿੰਨੀ ਕਿੰਨ੍ਹੀ ਉਮਰ ਹੈ ਤਾਂ ਦੀ ਇਹ ਆਡੇ ਜੀ ਇੱਥੋਂ ਬਾਬਾ ਗਰਮੀਤ ਸਿੰਘ ਆ ਖੋਦੇ ਪੇੜ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੌਲਾ ਰੱਪਾ ਪਾਇਆ ਵਾ ਉੱਥੇ ਲੱਗੇ ਸੈਲਰ ਹੀ ਤੇ ਉੱਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਸ਼ਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੋੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਰਸਟ ایڈ ਦਿੱਤੀ ਆ ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੀ ਗੜ੍ਹ ਹਸਪਤਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਤਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨ ਡੀ ਆਰ ਪਹੁੰਚੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਤਿਆਰ ਕੀਆ ਕਿ ਜੇ ਉਹ ਹੁੰਦੀ ਤੇ ਕਿ ਲੱਗਦਾ ਬਚਾਉ ਸਕਦਾ ਜੀ ਐਨ ਡੀ ਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈ ਆ ਤੇ ਕੋ جان باج جا جان با ਸਕਦੀ ਆਉਣੀ ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਐ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜਦੇ ਆ 6 ਵਜੇ 6:30 7 ਵਜੇ ਦਾ ਕੰਮ ਤਕਰੀਬਨ 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਦੇਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਐ ਸਰਪੇ ਕੇ ਗੱਡੀ ਲੱਗੀ ਐ ਐਸ ਡੀ ਐਮ ਗੱਡੀ ਦੇ ਅਗਲੇ ਬੰਨੇ ਲਿਖਿਆ ਹੋਆ ਐਸ ਡੀ ਐਮ ਸਭ ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਡਾਕਟਰ ਦਾ ਹੀ ਨਹੀਂ ਗੱਡੀ ਚੋਂ ਲਾਗੇ ਚਾਗੇ ਵੀ ਹੈ ਨਹੀਂ ਆ ਤੇ ਐਮਬੂਲੈਂਸ ਦਾ ਕੋਈ ਇੱਥੇ ਪਰ ਬੰਦ ਨਹੀਂ ਹੈਗਾ ਕੋਨ ਵਾਸਤੇ ਨਹੀਂ ਕੀਤੀ ਤਾਂ ਗੱਡੀ ਲਾ ਕੇ ਬੋਲੈਂਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀਏ ਗੁਰੂ ਘਰ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜਪੀੜਤ ਨਾਲ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਬੱਛਾ ਜਿਹੜਾ ਹੀ ਉਹ ਸੁਰੱਖਿਅਤ ਤਾਂ ਹਮਾਰੇ ਪਹੁੰਚਾਇਆ ਵਾ ਹੁਣ ਇੱਥੇ ਨਾ ਤਾਂ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ ਕਿਉਂਕਿ ਫਿਲਟਰਾਂ ਚ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ ਜੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੇ ਦੀ ਰਖਾਇਰ ਨੂੰ ਲੈ ਕੇ ਆਏ ਆਂ ਜੀ ਲਾਸ਼ ਹੁਣ ਕਰਦੇ ਆਂ ਲੈ ਕੇ ਆਏ ਆਂ ਜੇ ਇਹਦੇ ਲੈ ਕੇ ਆਏ ਆਂ ਹੁਣ ਸੰਪਰਕ ਕਰਦੇ ਆਂ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧਣ ਦੇ ਆਵਾ ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤਾਂ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸਿਆ ਨੇ ਕਿੰਨੇ ਕਿੰਨੇ ਫੁੱਟ ਆ ਜਿਹੜਾ ਪਾਣੀ ਆ ਜਿਹੜਾ ਅਸਲ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਭਾਜੀ ਸਾਹ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਜਿਹੜੀ ਨਹਿਰ ਹੈ ਜਿਹੜੀ ਥੋੜਾ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦਾ ਵਹਾਅ ਬੜਾ ਪਾਣੀ ਦਾ ਤੇਜ਼ ਆ ਹਾਂਜੀ ਆ ਵੀ ਹੁਣ ਵਹਾਅ ਦੇ ਕਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇੰਨਾ ਤੇਜ਼ ਹੀ ਕਿ ਉਹਨੂੰ ਧੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਤਾਂ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਉਹ ਵੀ ਡੁੱਬ ਚਲਿਆ ਸੀ ਆ ਗਮਿੰਦ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾਂ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ